ਭਾਈ ਸਾਹਿਬ ਜੀ, ਅਸੀਂ ਅਕਸਰ ਹੀ ਦੇਖਿਆ ਵੀ ਜਿੱਥੇ ਕੇਂਦਰ ਸਰਕਾਰ ਨੇ ਕੋਈ ਫੈਸਲਾ ਜਾਂ ਕੋਈ ਕਾਨੂੰਨ ਲਾਗੂ ਕੀਤਾ ਹੋਵੇ, ਫਿਰ ਪੰਜਾਬ ਦੇ ਨੌਜਵਾਨ, ਹਾਲਾਂਕਿ ਜੋ ਵੀ ਤੁਸੀਂ ਤਸਵੀਰਾਂ ਦੇ ਵਿੱਚ ਅਸੀਂ ਸਟੇਜ ਤੇ ਨੌਜਵਾਨ ਦੇਖੇ, ਕੁੜੀਆਂ ਹੋਣ, ਉਹ ਮੁੰਡੇ ਹੋਣ, ਬਹੁਤ ਛੋਟੀ ਛੋਟੀ ਉਮਰ ਦੇ ਬੱਚਿਆਂ ਨੇ ਕੇਂਦਰ ਸਰਕਾਰ ਨੂੰ ਜਿਹੜਾ ਹੈ ਉਹ ਆਪਣਾ ਨੋਟੀਫਿਕੇਸ਼ਨ ਰੱਦ ਕਰਨ ਦੇ ਲਈ ਮਜਬੂਰ ਕਰਤਾ।
ਇਹ ਸਭ ਤੋਂ ਵੱਡੀ ਜਿਹੜੀ ਗਲਤੀ ਹੈ, ਕਸੂਰ ਸਾਡਾ ਪੰਜਾਬ ਦਾ। ਪਹਿਲਾਂ ਇਸ ਗੱਲ ਨੂੰ ਕਲੀਅਰ ਤੁਹਾਨੂੰ ਹੋਣਾ ਚਾਹੀਦਾ। ਇਹ ਕੰਡੇ ਜਿਹੜੇ ਨੇ ਸਾਡੇ ਪੰਜਾਬ ਸਰਕਾਰਾਂ ਨੇ ਬੀਜੇ ਨੇ। ਜੇ ਸੈਂਟਰ ਸਰਕਾਰ ਨੇ ਇਸ ਗੱਲ ਤੇ ਦਾਅਵਾ ਕੀਤਾ ਹੈ ਵੀ ਜਿਹੜੀ ਪੰਜਾਬ ਯੂਨੀਵਰਸਿਟੀ ਉਹ ਸੈਂਟਰ ਦੀ ਆ, ਉਹਦਾ ਦਾਅਵਾ ਕਿਤੇ ਨਾ ਕਿਤੇ ਸੱਚਾ ਇਸ ਕਰਕੇ ਹੈ ਕਿਉਂਕਿ ਇਸ ਸਮੇਂ ਜਿੰਨੇ ਖਰਚੇ ਨੇ ਉਹ ਸੈਂਟਰ ਸਰਕਾਰ ਵੱਲੋਂ ਕਵਰ ਕੀਤੇ ਜਾ ਰਹੇ ਨੇ। ਪੰਜਾਬ ਸਰਕਾਰ ਭਾਵੇਂ ਕੈਪਟਨ ਦੀ ਰਹੀ ਹੈ, ਭਾਵੇਂ ਭਗਵੰਤ ਮਾਨ ਦੀ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਰਹੀ ਹੈ। ਹੁਣ ਇਹ ਪੰਜਾਬ ਨੂੰ ਕਹੀ ਤਾਂ ਜਾਂਦੇ ਨੇ ਵੀ ਸਾਡਾ, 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 ਯੂਨੀਵਰਸਿਟੀ ਸਾਡੀ ਆ, ਜ਼ਮੀਨ ਸਾਡੀ ਆ, ਸਾਡੇ ਤੇ ਬਣੀ ਆ, ਪਰ ਜ਼ਮੀਨ ਦੀ ਰੱਖ ਰਖਾਅ ਵਾਸਤੇ, ਜ਼ਮੀਨ ਦੀ ਟੇਕ ਕੇਅਰ ਵਾਸਤੇ ਇਹਨਾਂ ਨੇ ਫੰਡ ਕਿੰਨੇ ਕੁ ਜਾਰੀ ਕੀਤੇ ਨੇ?
ਕੀਤੇ ਨੇ।
ਕੀ ਇਹ ਸੰਘਰਸ਼ ਦਾ ਇਹਨਾਂ ਨੌਜਵਾਨਾਂ ਨੂੰ ਨੁਕਸਾਨ ਨਹੀਂ ਹੋਏਗਾ?
ਬਿਲਕੁਲ।
ਜੀ, ਜੇਲ੍ਹਾਂ ਤੱਕ ਕੱਟਣੀਆਂ ਪੈਣੀਆਂ ਉਹਨਾਂ ਨੂੰ, ਉਹਨਾਂ ਦੇ ਪਰਿਵਾਰਾਂ ਤੱਕ ਉਹਨਾਂ ਨੁਕਸਾਨ ਹੋਏਗਾ।
ਬਿਲਕੁਲ।
ਕਿਉਂਕਿ ਸੈਂਟਰ ਸਰਕਾਰ ਇੱਕ ਏਦਾਂ ਦੀ ਸਰਕਾਰ ਆ ਜਿਹੜੀ ਸਿੱਖਾਂ ਦੇ ਹਮੇਸ਼ਾ ਖਿਲਾਫ ਰਹੀ ਆ, ਜਿਹਦੇ ਕੋਲ ਬੜੀ ਵੱਡੀ ਪਾਵਰ ਹੈ, ਈਡੀ ਦੀ ਪਾਵਰ ਆ, ਜਿਹਦੇ ਕੋਲ ਬੜੀ ਵੱਡੀ ਐਨਆਈਏ ਦੀ ਪਾਵਰ ਆ, ਜਿਹਦੇ ਕੋਲ ਬੜੇ ਵੱਡੇ ਵੱਡੇ ਸਿਸਟਮ ਨੇ, ਕਿਸੇ ਵੀ ਬੰਦੇ ਨੂੰ ਦੱਬ ਲੈਂਦੇ ਨੇ। ਸੋ ਇਸ ਕਰਕੇ ਭੈਣ ਜੀ, ਜਿਨ੍ਹਾਂ ਬੱਚਿਆਂ ਨੇ ਕੀਤਾ, ਅਸੀਂ ਤਾਂ ਉਹਨਾਂ ਬੱਚਿਆਂ ਦੀ ਬੜੀ ਤਾਰੀਫ ਕਰਦੇ ਆ। ਮੈਂ ਤਾਂ ਆਪਣੇ ਆਪ ਨੂੰ ਕਹਾਂਗਾ ਵੀ ਅਸੀਂ ਉਹਨਾਂ ਪੈਰਾਂ ਦੇ ਨਹੁੰ ਵਰਗੇ ਨੇ, ਜਿਹੜਾ ਸੰਘਰਸ਼ ਧੀਆਂ ਨੇ ਲੜਿਆ, ਉਹਨਾਂ ਵੀਰਾਂ ਨੇ ਲੜਿਆ। ਜੇ ਸਰਕਾਰ ਦਾ ਕੋਈ ਸਟੈਂਡ ਹੁੰਦਾ ਤੇ ਨੌਜਵਾਨਾਂ ਨੂੰ ਧਰਨਾ ਕਿਉਂ ਲਾਉਣਾ ਪੈਂਦਾ?
ਲਾਉਣਾ ਪੈਂਦਾ, ਬਿਲਕੁਲ।
ਸਟੂਡੈਂਟਾਂ ਨੂੰ ਧਰਨਾ ਕਿਉਂ ਲਾਉਣਾ ਪੈਂਦਾ? ਸਾਡਾ ਤਾਂ ਸਟੂਡੈਂਟ ਦਾ ਲੰਗਰ ਤੱਕ ਉੱਥੇ ਰੋਕਿਆ ਜਾ ਰਿਹਾ। ਅੱਛਾ, ਹੋਰ ਵੱਡੀ ਗੱਲ, ਪੱਗਾਂ ਵਾਲਿਆਂ ਨੂੰ ਤੇ ਪੰਜਾਬੀ ਬੋਲਣ ਵਾਲਿਆਂ ਨੂੰ ਖਾਸ ਕਰਕੇ ਯੂਨੀਵਰਸਿਟੀ ਅੰਦਰ ਐਂਟਰੀ ਨਹੀਂ ਦਿੱਤੀ ਜਾ ਰਹੀ ਹੁਣ।
ਬਿਲਕੁਲ।
ਪੱਗ ਬੰਨ੍ਹੇ ਨੂੰ ਪੁੱਛਦੇ ਨੇ, ਤੂੰ ਕਿਉਂ ਆਇਆ? ਪੰਜਾਬੀ ਬੋਲਦੇ ਨੂੰ ਪੁੱਛਦੇ ਨੇ, ਕਿਉਂ ਆਇਆ? ਆਹ ਹਾਲ ਹੈ ਚੰਡੀਗੜ੍ਹ, ਪੰਜਾਬ ਦੇ ਵਿੱਚ।
ਬੀਤੇ ਦਿਨਾਂ ਤੋਂ ਪੰਜਾਬ ਯੂਨੀਵਰਸਿਟੀ ਦੇ ਸੈਨੇਟ ਨੂੰ ਭੰਗ ਕਰਨ ਨੂੰ ਲੈ ਕੇ ਜੋ ਕੇਂਦਰ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਸੀ, ਉਸ ਨੂੰ ਲੈ ਕੇ ਵਿਦਿਆਰਥੀਆਂ ਦੇ ਵਿੱਚ, ਖਾਸ ਕਰਕੇ ਪੰਜਾਬ ਦੇ ਨੌਜਵਾਨੀ ਦੇ ਵਿੱਚ ਇੱਕ ਵੱਡਾ ਰੋਹ ਵੇਖਣ ਨੂੰ ਮਿਲਿਆ। ਨੌਜਵਾਨਾਂ ਦੇ ਵੱਲੋਂ ਮੋਰਚਾ ਲਗਾਇਆ ਗਿਆ, ਜਿੱਥੇ ਕਿ ਕੇਂਦਰ ਸਰਕਾਰ ਨੂੰ ਇਹ ਨੋਟੀਫਿਕੇਸ਼ਨ ਰੱਦ ਕਰਨ ਤੱਕ ਦੀ ਨੌਬਤ ਜਿਹੜੀ ਹੈ ਉਹ ਆ ਗਈ। ਹਾਲਾਂਕਿ ਮੋਰਚਾ ਇਸ ਵੇਲੇ ਵੀ ਜਾਰੀ ਹੈ। ਵੱਡੀਆਂ ਮੰਗਾਂ ਜਿੱਥੇ ਪੰਜਾਬ ਦੇ ਵਿਦਿਆਰਥੀਆਂ ਦੇ ਵੱਲੋਂ ਮੰਗੀਆਂ ਜਾ ਰਹੀਆਂ ਹੈ, ਤਾਂ ਪੰਜਾਬ ਦਾ ਹਰ ਵਰਗ ਇਸ ਪੂਰੇ ਮੋਰਚੇ ਨੂੰ ਸਮਰਥਨ ਦੇਣ ਪਹੁੰਚ ਰਿਹਾ ਹੈ। ਪੰਜਾਬ ਦੇ ਹੱਕਾਂ ਦੀ ਗੱਲ ਕੀਤੀ ਜਾ ਰਹੀ ਹੈ। ਵੱਡੀ ਮੰਗ ਵਿਦਿਆਰਥੀਆਂ ਦੇ ਵੱਲੋਂ ਇਹੀ ਰੱਖੀ ਗਈ ਹੈ ਕਿ ਜਦ ਤੱਕ ਪ੍ਰਸ਼ਾਸਨ ਲਿਖਤੀ ਰੂਪ ਦੇ ਵਿੱਚ ਇਸ ਸੈਨੇਟ ਨੂੰ ਭੰਗ ਨਾ ਕਰਨ ਦਾ ਜੋ ਹੈ ਨੋਟੀਫਿਕੇਸ਼ਨ ਜਾਂ ਲਿਖਤੀ ਰੂਪ ਦੇ ਵਿੱਚ ਕੋਈ ਮੰਗ ਪੱਤਰ ਨਹੀਂ ਦਿੰਦਾ, ਤਦ ਤੱਕ ਇਹ ਮੋਰਚਾ ਜਿਹੜਾ ਹੈ ਉਹ ਨਹੀਂ ਚੱਕਿਆ ਜਾਏਗਾ। ਸੋ ਪੂਰੇ ਮਾਮਲੇ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਫੋਨ ਕਾਲ ਤੇ ਮੌਜੂਦ ਨੇ ਭਾਈ ਬਰਜਿੰਦਰ ਸਿੰਘ ਜੀ ਪਰਵਾਨਾ। ਸਭ ਤੋਂ ਪਹਿਲਾਂ ਸਵਾਗਤ ਕਰਾਂਗੇ ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਜੀ। ਭਾਈ ਸਾਹਿਬ ਜੀ, ਅਸੀਂ ਅਕਸਰ ਹੀ ਦੇਖਿਆ ਵੀ ਜਿੱਥੇ ਕੇਂਦਰ ਸਰਕਾਰ ਨੇ ਕੋਈ ਫੈਸਲਾ ਜਾਂ ਕੋਈ ਕਾਨੂੰਨ ਲਾਗੂ ਕੀਤਾ ਹੋਵੇ, ਫਿਰ ਪੰਜਾਬ ਦੇ ਨੌਜਵਾਨ, ਹਾਲਾਂਕਿ ਜੋ ਵੀ ਤੁਸੀਂ ਤਸਵੀਰਾਂ ਦੇ ਵਿੱਚ ਅਸੀਂ ਸਟੇਜ ਤੇ ਨੌਜਵਾਨ ਦੇਖੇ, ਕੁੜੀਆਂ ਹੋਣ, ਉਹ ਮੁੰਡੇ ਹੋਣ, ਬਹੁਤ ਛੋਟੀ ਛੋਟੀ ਉਮਰ ਦੇ ਬੱਚਿਆਂ ਨੇ ਕੇਂਦਰ ਸਰਕਾਰ ਨੂੰ ਜਿਹੜਾ ਹੈ ਉਹ ਆਪਣਾ ਨੋਟੀਫਿਕੇਸ਼ਨ ਰੱਦ ਕਰਨ ਦੇ ਲਈ ਮਜਬੂਰ ਕਰਤਾ।
ਜੀ। ਭੈਣ ਗੁਰਪ੍ਰੀਤ ਕੌਰ ਜੀ, ਮੇਰੀ ਆਵਾਜ਼ ਆ ਰਹੀ ਹੈ?
ਜੀ।
ਭੈਣ, ਸਭ ਤੋਂ ਪਹਿਲਾਂ ਤਾਂ ਜਿਹੜਾ ਇਹ ਘਟਨਾ ਵਾਪਰੀ ਆ ਪੰਜਾਬ ਦੇ ਯੂਨੀਵਰਸਿਟੀ ਦੇ ਸੈਨੇਟ ਨੂੰ ਲੈ ਕੇ,
ਜੀ,
ਇਹ ਸਭ ਤੋਂ ਵੱਡੀ ਜਿਹੜੀ ਗਲਤੀ ਹੈ, ਕਸੂਰ ਸਾਡਾ ਪੰਜਾਬ ਦਾ। ਪਹਿਲਾਂ ਇਸ ਗੱਲ ਨੂੰ ਕਲੀਅਰ ਤੁਹਾਨੂੰ ਹੋਣਾ ਚਾਹੀਦਾ। ਇਹ ਕੰਡੇ ਜਿਹੜੇ ਨੇ ਸਾਡੇ ਪੰਜਾਬ ਸਰਕਾਰਾਂ ਨੇ ਬੀਜੇ ਨੇ।
ਜੀ।
ਹੁਣ ਤੁਹਾਡਾ ਘਰ ਹੈ, ਤੁਸੀਂ ਜਿਸ ਘਰ 'ਚ ਰਹਿੰਦੇ ਹੋ, ਹੁਣ ਉਸ ਘਰ ਦੀ ਮੁਰੰਮਤ ਕੋਈ ਹੋਰ ਕਰਾਉਣ ਲੱਗ ਜੇ, ਉਸ ਘਰ ਦੇ ਵਿੱਚ ਫਰਨੀਚਰ ਦੀ ਟੇਕ ਕੇਅਰ, ਮੁਰੰਮਤ, ਕੋਈ ਹੋਰ ਨਿੱਕੀ ਗੱਲਬਾਤ ਹੋਵੇ, ਕੋਈ ਹੋਰ ਬੰਦਾ ਕਰਾਵੇ, ਕਿਤੇ ਨਾ ਕਿਤੇ ਫਿਰ ਉਹ ਦਾਅਵਾ ਠੋਕੇਗਾ ਵੀ ਇਹ ਘਰ ਤਾਂ ਮੇਰਾ ਹੈ, ਇਹਦੀ ਮੁਰੰਮਤ ਮੈਂ ਕਰਾਉਣਾ, ਇਹਦਾ ਮੇਨਟੇਨੈਂਸ ਦਾ ਖਰਚੇ ਮੈਂ ਚੁੱਕਦਾ, ਦਾਅਵਾ ਕਰਦਾ।
ਬਿਲਕੁਲ।
ਜੇ ਸੈਂਟਰ ਸਰਕਾਰ ਨੇ ਇਸ ਗੱਲ ਤੇ ਦਾਅਵਾ ਕੀਤਾ ਹੈ ਵੀ ਜਿਹੜੀ ਪੰਜਾਬ ਯੂਨੀਵਰਸਿਟੀ ਉਹ ਸੈਂਟਰ ਦੀ ਹੈ, ਉਹਦਾ ਦਾਅਵਾ ਕਿਤੇ ਨਾ ਕਿਤੇ ਸੱਚਾ ਇਸ ਕਰਕੇ ਹੈ ਕਿਉਂਕਿ ਇਸ ਸਮੇਂ ਜਿੰਨੇ ਖਰਚੇ ਨੇ ਉਹ ਸੈਂਟਰ ਸਰਕਾਰ ਵੱਲੋਂ ਕਵਰ ਕੀਤੇ ਜਾ ਰਹੇ ਨੇ। ਪੰਜਾਬ ਸਰਕਾਰ ਭਾਵੇਂ ਕੈਪਟਨ ਦੀ ਰਹੀ ਹੈ, ਭਾਵੇਂ ਭਗਵੰਤ ਮਾਨ ਦੀ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਰਹੀ ਹੈ। ਹੁਣ ਇਹ ਪੰਜਾਬ ਨੂੰ ਕਹੀ ਤਾਂ ਜਾਂਦੇ ਨੇ ਵੀ ਸਾਡਾ, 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 ਯੂਨੀਵਰਸਿਟੀ ਸਾਡੀ ਆ, ਜ਼ਮੀਨ ਸਾਡੀ ਆ, ਸਾਡੀ ਤੇ ਬਣੀ ਆ, ਪਰ ਜ਼ਮੀਨ ਦੀ ਰੱਖ ਰਖਾਅ ਵਾਸਤੇ, ਜ਼ਮੀਨ ਦੀ ਟੇਕ ਕੇਅਰ ਵਾਸਤੇ ਇਹਨਾਂ ਨੇ ਫੰਡ ਕਿੰਨੇ ਕੁ ਜਾਰੀ ਕੀਤੇ ਨੇ?
ਕੀਤੇ ਨੇ।
5 ਮਾਰਚ 2024 ਦੇ ਵਿੱਚ ਇੱਕ ਨੋਟੀਫਿਕੇਸ਼ਨ ਉੱਥੋਂ ਦੀ ਵੀਸੀ ਨੇ ਇੱਕ ਲੈਟਰ ਪਾਇਆ ਸੀ ਪੰਜਾਬ ਸਰਕਾਰ ਨੂੰ ਵੀ ਅਸੀਂ ਗਰਲਜ਼ ਹੋਸਟਲ ਨੂੰ ਵੱਡਾ ਕਰਨਾ, ਉਹਦੀ ਮੇਨਟੇਨੈਂਸ ਕਰਨੀ ਹੈ, ਉਹਨੂੰ ਚਾਰ ਫਲੋਰ ਕਰਨੇ ਨੇ, ਉਹਦੇ ਵਾਸਤੇ 49 ਕਰੋੜ ਦਾ ਬਜਟ ਰੱਖਿਆ ਗਿਆ।
ਜੀ।
40 ਕਰੋੜ ਪਾਸ ਕਰ ਦਿੱਤਾ ਗਿਆ। ਪਰ ਉਹ 40 ਕਰੋੜ ਜਿਹੜਾ ਪਾਸ ਹੋਇਆ, ਉਹ 5 ਮਾਰਚ ਤੋਂ 5 ਮਾਰਚ 2025 ਲੰਘ ਗਈ ਆ, ਉਹ 5 ਮਾਰਚ 2026 ਆਉਣ ਵਾਲੀ ਆ।
ਜੀ।
ਉਹ ਫੰਡ ਅਜੇ ਤੱਕ ਰੇਜ਼ ਉਹਨਾਂ ਨੂੰ ਮਤਲਬ ਗਿਆ ਪੰਜਾਬ ਸਰਕਾਰ ਵੱਲੋਂ।
ਰਿਲੀਜ਼ ਨਹੀਂ ਕੀਤਾ
ਸਿਰਫ ਕਾਗਜ਼ਾਂ ਦੇ ਵਿੱਚ ਹੀ ਵਿਖਾਇਆ ਗਿਆ। ਸੋ ਇਸ ਕਰਕੇ ਭੈਣ ਗੁਰਪ੍ਰੀਤ ਕੌਰ ਜੀ, ਜੇ ਸੈਂਟਰ ਸਾਨੂੰ ਅੱਖਾਂ ਕੱਢ, ਅੱਛਾ, ਉਸ ਤੋਂ ਬਾਅਦ ਜਿਹੜੀਆਂ ਮੀਟਿੰਗਾਂ ਹੁੰਦੀਆਂ ਨੇ, ਜਿੰਨੀਆਂ ਮੀਟਿੰਗਾਂ ਨੇ, ਤੁਸੀਂ ਨੋਟ ਕਰੋ ਜੇ ਸਰਕਾਰ ਦੇ ਜਿੰਨੇ ਨੁਮਾਇੰਦੇ ਨੇ, ਜਿੰਨੇ ਪੰਜਾਬ ਸਰਕਾਰ ਦੇ ਜਿਹੜੇ ਜ਼ਿੰਮੇਵਾਰ ਵਿੱਚ ਚੁਣੇ ਜਾਂਦੇ ਨੇ, ਉਹ ਇੱਕ ਵੀ ਮੀਟਿੰਗ ਦੇ ਵਿੱਚ ਕਦੇ ਹਾਜ਼ਰ ਨਹੀਂ ਹੋਏ।
ਜੀ, ਪਹੁੰਚਦੇ ਨਹੀਂ।
ਸੋ ਇਹ ਕਿ ਇਹ ਗਲਤੀਆਂ ਜਿਹੜੀਆਂ ਨੇ, ਕੰਡੇ ਆਪਣੇ ਬੀਜੇ ਹੋਏ ਨੇ ਜਿਹੜੇ ਵੱਢਣੇ ਪੈ ਰਹੇ, ਟੋਏ ਆਪਣੇ ਬੀਜੇ ਨੇ ਜਿਹਦੇ ਵਿੱਚ ਅਸੀਂ ਡਿੱਗ ਰਹੇ ਹਾਂ।
ਡਿੱਗ ਰਹੇ।
ਆਪਣੇ ਕੰਡੇ ਬੀਜੇ ਹੋਣ, ਅਸੀਂ ਆਪਣੇ ਹੱਥੀਂ ਸੰਘਰਸ਼ ਜਿਹੜਾ ਸਾਡੀਆਂ ਭੈਣਾਂ, ਸਾਡੇ ਨੌਜਵਾਨ ਬੱਚੇ ਬੱਚੀਆਂ ਜਿਹੜੇ ਨੇ, ਉਹ ਸੰਘਰਸ਼ ਨੂੰ ਕਰਕੇ ਹੁਣ ਜਿਹੜਾ ਸੰਘਰਸ਼ ਕਰ ਰਹੇ ਨੇ, ਕੀ ਇਹ ਸੰਘਰਸ਼ ਦਾ ਇਹਨਾਂ ਨੌਜਵਾਨਾਂ ਨੂੰ ਨੁਕਸਾਨ ਨਹੀਂ ਹੋਏਗਾ?
ਬਿਲਕੁਲ।
ਜੀ, ਜੇਲ੍ਹਾਂ ਤੱਕ ਕੱਟਣੀਆਂ ਪੈਣੀਆਂ ਉਹਨਾਂ ਨੂੰ, ਉਹਨਾਂ ਦੇ ਪਰਿਵਾਰਾਂ ਤੱਕ ਉਹਨਾਂ ਨੁਕਸਾਨ ਹੋਏਗਾ। ਕਿਉਂਕਿ ਸੈਂਟਰ ਸਰਕਾਰ ਇੱਕ ਏਦਾਂ ਦੀ ਸਰਕਾਰ ਹੈ ਜਿਹੜੀ ਸਿੱਖਾਂ ਦੇ ਹਮੇਸ਼ਾ ਖਿਲਾਫ ਰਹੀ ਆ, ਜਿਹਦੇ ਕੋਲ ਬੜੀ ਵੱਡੀ ਪਾਵਰ ਹੈ, ਈਡੀ ਦੀ ਪਾਵਰ ਆ, ਜਿਹਦੇ ਕੋਲ ਬੜੀ ਵੱਡੀ ਐਨਆਈਏ ਦੀ ਪਾਵਰ ਆ, ਜਿਹਦੇ ਕੋਲ ਬੜੇ ਵੱਡੇ ਵੱਡੇ ਸਿਸਟਮ ਨੇ, ਕਿਸੇ ਵੀ ਬੰਦੇ ਨੂੰ ਦੱਬ ਲੈਂਦੇ ਨੇ। ਸੋ ਇਸ ਕਰਕੇ ਭੈਣ ਜੀ, ਜਿਨ੍ਹਾਂ ਬੱਚਿਆਂ ਨੇ ਕੀਤਾ, ਅਸੀਂ ਤਾਂ ਉਹਨਾਂ ਬੱਚਿਆਂ ਦੀ ਬੜੀ ਤਾਰੀਫ ਕਰਦੇ ਆ। ਮੈਂ ਤਾਂ ਆਪਣੇ ਆਪ ਨੂੰ ਕਹਾਂਗਾ ਵੀ ਅਸੀਂ ਉਹਨਾਂ ਦੇ ਪੈਰਾਂ ਦੇ ਨਹੁੰ ਵਰਗੇ ਨੇ, ਜਿਹੜਾ ਸੰਘਰਸ਼ ਉਹ ਧੀਆਂ ਨੇ ਲੜਿਆ, ਉਹਨਾਂ ਵੀਰਾਂ ਨੇ ਲੜਿਆ। ਸੋ ਇਸ ਕਰਕੇ ਬਾਕੀ ਪੰਜਾਬ ਪੰਜਾਬੀ ਜਿੰਦਾਬਾਦ ਹੈ। ਇੱਥੇ ਇੱਕ ਗੱਲ ਹੋਰ ਨੋਟ ਕਰਿਓ। ਮੈਂ ਹੈਰਾਨ ਹਾਂ, ਪੰਜਾਬ ਸਰਕਾਰ ਦੇ ਜਿਹੜੇ ਇਸ ਸਮੇਂ ਮੌਜੂਦਾ ਸਰਕਾਰ ਹੈ, ਉਹਨਾਂ ਦੇ ਵੱਲੋਂ ਵੀ ਸਮਰਥਨ ਕੀਤਾ ਗਿਆ ਪੰਜਾਬ ਯੂਨੀਵਰਸਿਟੀ ਨੂੰ। ਗੱਲ ਸੁਣਨ ਵਾਲੀ ਹੈ। ਉਹਨਾਂ ਨੇ ਸਮਰਥਨ ਕੀਤਾ ਵੀ ਅਸੀਂ ਮੋਰਚਾ ਜਦੋਂ ਲੱਗਿਆ ਪੰਜਾਬ ਯੂਨੀਵਰਸਿਟੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਵੀ ਗਏ।
ਗਏ।
ਪਰ ਲੱਖ ਦੀ ਲਾਹਨਤ ਇਹਨਾਂ ਦੇ ਉੱਪਰ, ਸਰਕਾਰ ਦੇ ਉੱਪਰ। ਔਰ ਰੋਕਣ ਵਾਸਤੇ ਪੰਜਾਬ ਸਰਕਾਰ ਨੂੰ ਪੰਜਾਬ ਪੁਲਿਸ ਘੱਟ ਪੈ ਗਈ। ਇਹਨਾਂ ਨੇ ਹਰਿਆਣਾ ਪੁਲਿਸ ਪੰਜਾਬ ਦੇ ਵਿੱਚ
ਲਗਾਈ। ਬਿਲਕੁਲ।
ਆਹ ਦੋਗਲਾ ਚਿਹਰਾ, ਦੋਗਲਾ ਕਿਰਦਾਰ ਜਿਹੜਾ ਹੈ, ਇਹ ਹੈ ਇਸ ਸਮੇਂ ਤੁਸੀਂ ਨੋਟ ਕਰਿਓ ਪੰਜਾਬ ਸਰਕਾਰ ਦਾ। ਸੋ ਇਸ ਕਰਕੇ ਜੇ ਸੈਂਟਰ ਸਰਕਾਰ ਦੇ ਉਹਦੇ ਪੈਰ ਧਰੇ ਨੇ, ਪੈਰ ਪਸਾਰੇ ਨੇ, ਉਹਦੀਆਂ ਗਲਤੀਆਂ ਸਾਡੀਆਂ ਆਪਣੀਆਂ ਨੇ।
ਬਿਲਕੁਲ ਜੀ। ਸੋ ਜਿਸ ਤਰੀਕੇ ਨਾਲ ਅਸੀਂ ਲਗਾਤਾਰ ਹੀ ਹੁਣ ਵਿਰੋਧ ਕਰ ਰਹੇ ਹਾਂ ਜਾਂ ਸਰਕਾਰ ਸਿਆਸੀ ਨੁਮਾਇੰਦਿਆਂ ਦੇ ਵੱਲੋਂ ਜਿਸ ਤਰੀਕੇ ਨਾਲ ਹੁਣ ਇਸ ਮੋਰਚੇ ਨੂੰ ਸਮਰਥਨ ਦਿੱਤਾ ਜਾ ਰਿਹਾ ਹੈ, ਸੋ ਅਸੀਂ ਕਿਤੇ ਨਾ ਕਿਤੇ ਆਪਣੀਆਂ ਨਾਕਾਮੀਆਂ ਕਰਕੇ ਜੇ ਕੇਂਦਰ ਨੂੰ ਕਾਬਜ ਸਮਝ ਰਹੇ ਹਾਂ ਇਸ ਵੇਲੇ ਕਿ ਸ਼ਾਇਦ ਸਾਡੀਆਂ ਨਾਕਾਮੀਆਂ ਕਰਕੇ ਕੇਂਦਰ ਕਾਬਜ ਹੈ, ਪਰ ਇਸ ਵੇਲੇ ਮੈਨੂੰ ਲੱਗਦਾ ਸ਼ਾਇਦ ਪੰਜਾਬ ਸਰਕਾਰ ਦਾ ਜੇ ਹੁਣੇ ਕੋਈ ਵੱਡਾ ਐਕਸ਼ਨ ਮੋਡ ਹੋਣਾ ਚਾਹੀਦਾ ਸੀ।
ਬਿਲਕੁਲ ਪੰਜਾਬ ਦੀ ਭੈਣ ਜੀ ਹੋਣਾ ਚਾਹੀਦਾ ਸੀ। ਦੇਖੋ, ਮੈਂ ਖੁਦ ਪੰਜਾਬ ਯੂਨੀਵਰਸਿਟੀ ਦਾ ਸਟੂਡੈਂਟ ਰਿਹਾ ਇੱਕ ਸਾਲ, ਮੈਂ ਉੱਥੇ ਗ੍ਰੈਜੂਏਸ਼ਨ ਦੇ ਵਿੱਚ ਇੱਕ ਸਾਲ ਮੈਂ ਕੀਤਾ। ਔਰ ਇਸ ਸਮੇਂ ਜਦੋਂ ਉੱਥੇ ਜਦੋਂ ਧਰਨਾ ਲੱਗਾ ਨਾ, ਉੱਥੇ ਕਈ ਸਿਆਸੀ ਲੀਡਰ ਆਏ ਨੇ, ਪਰ ਮੈਂ ਇੱਕ ਜਾਣਕਾਰੀ ਆਪ ਜੀ ਨੂੰ ਦੇ ਜਾਨਾ ਵੀ ਉਹਦੇ ਵਿੱਚ ਉਹ ਸਿਆਸੀ ਲੀਡਰ ਆਏ ਨੇ ਜਿਹੜੇ ਕਦੇ ਪੰਜਾਬ ਯੂਨੀਵਰਸਿਟੀ ਦਾ ਹਿੱਸਾ ਰਹੇ ਨੇ, ਜਿਹੜੇ ਉੱਥੇ ਪੜ੍ਹੇ ਨੇ, ਬਹੁਤਾਤ ਵਿੱਚ ਉਹ ਲੀਡਰ ਸੀਗੇ, ਕੋਈ ਐਮਐਲਏ ਬਣ ਗਿਆ, ਕੋਈ ਮੰਤਰੀ ਬਣ ਗਿਆ, ਕੋਈ ਸਾਬਕਾ, ਕੋਈ ਮੌਜੂਦਾ, ਉਹ ਲੀਡਰ ਜਿਹੜੇ ਸੀਗੇ ਪੰਜਾਬ ਯੂਨੀਵਰਸਿਟੀ ਵਿੱਚ ਸੀਗੇ।
ਪੜ੍ਹੇ ਨੇ।
ਪਰ ਸਰਕਾਰ ਦੇ ਉਸ ਲੈਵਲ ਤੇ ਸਟੈਂਡ ਸਰਕਾਰ ਦਾ ਤੁਸੀਂ, ਅੱਛਾ ਜੇ ਭੈਣ ਜੀ ਸਰਕਾਰ ਦਾ ਕੋਈ ਸਟੈਂਡ ਹੁੰਦਾ ਫਿਰ ਨੌਜਵਾਨਾਂ ਨੂੰ ਧਰਨਾ ਕਿਉਂ ਲਾਉਣਾ ਪੈਂਦਾ?
ਲਾਉਣਾ ਪੈਂਦਾ, ਬਿਲਕੁਲ।
ਸਟੂਡੈਂਟਾਂ ਨੂੰ ਧਰਨਾ ਕਿਉਂ ਲਾਉਣਾ ਪੈਂਦਾ? ਸਾਡਾ ਤਾਂ ਸਟੂਡੈਂਟ ਦਾ ਲੰਗਰ ਤੱਕ ਉੱਥੇ ਰੋਕਿਆ ਜਾ ਰਿਹਾ। ਅੱਛਾ, ਹੋਰ ਵੱਡੀ ਗੱਲ, ਪੱਗਾਂ ਵਾਲਿਆਂ ਨੂੰ ਤੇ ਪੰਜਾਬੀ ਬੋਲਣ ਵਾਲਿਆਂ ਨੂੰ ਖਾਸ ਕਰਕੇ ਯੂਨੀਵਰਸਿਟੀ ਅੰਦਰ ਐਂਟਰੀ ਨਹੀਂ ਦਿੱਤੀ ਜਾ ਰਹੀ ਹੁਣ। ਪੱਗ ਬੰਨ੍ਹੇ ਨੂੰ ਪੁੱਛਦੇ ਨੇ ਤੂੰ ਕਿਉਂ ਆਇਆ, ਪੰਜਾਬੀ ਬੋਲਦੇ ਨੂੰ ਪੁੱਛਦੇ ਨੇ ਕਿਉਂ ਆਇਆ। ਆਹ ਹਾਲ ਹੈ ਚੰਡੀਗੜ੍ਹ ਪੰਜਾਬ ਦੇ ਵਿੱਚ।
ਬਿਲਕੁਲ ਜੀ। ਸੋ ਜਿਸ ਤਰੀਕੇ ਨਾਲ ਅਸੀਂ ਆਪਣੀ ਹੋਂਦ ਦੀ ਗੱਲ ਕਰ ਰਹੇ ਹਾਂ, ਕਿਉਂਕਿ ਬਹੁਤ ਸਾਰੇ ਨੌਜਵਾਨ ਜਾਂ ਬਹੁਤ ਸਾਰੇ ਵਰਗਾਂ ਦਾ ਜਿਨ੍ਹਾਂ ਦਾ ਸਮਰਥਨ ਵੀ ਮਿਲ ਰਿਹਾ ਹੈ, ਸੋ ਗੱਲ ਇਹੀ ਕਹੀ ਜਾ ਰਹੀ ਹੈ ਕਿ ਇਸ ਵੇਲੇ ਇਹ ਜੋ ਲੜਾਈ ਹੈ, ਇਹ ਜੋ ਸਾਡਾ ਇਸ ਵੇਲੇ ਦਾ ਸੰਘਰਸ਼ ਹੈ, ਉਹ ਪੰਜਾਬ ਦੀ ਹੋਂਦ ਦਾ ਬਣ ਗਿਆ। ਇਹਦੇ ਨਾਲ ਹੀ ਤੁਸੀਂ ਦੇਖਿਆ ਹੋਵੇਗਾ ਕਿ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਵੀ ਜਿਹੜਾ ਹੈ ਦਿੱਲੀ ਵੱਲ ਕੂਚ ਕੀਤੀ ਜਾ ਰਹੀ ਹੈ ਬੰਦੀ ਸਿੰਘਾਂ ਦੇ ਰਿਹਾਈ ਦੇ ਲਈ। ਕੀ ਸਮਝਦੇ ਹੋ ਕਿ ਕਿਹੋ ਜਿਹਾ ਸੰਘਰਸ਼ ਹੋਵੇ ਕਿ ਪੰਜਾਬ ਦੇ ਮਸਲੇ ਤੇ ਪੰਜਾਬ ਦੇ ਮੁੱਦੇ, ਪੰਜਾਬ ਦੀ ਹੋਂਦ ਅਸੀਂ ਇੱਕ ਪਲੇਟਫਾਰਮ ਤੇ ਜਿਹੜੀ ਹੈ ਉਹਦੀ ਮੰਗ ਕਰ ਸਕੀਏ?
ਭੈਣ ਜੀ, ਇੱਕ ਗੱਲ ਮੈਂ ਕਰਨ ਲੱਗਾ ਹੁਣ, ਮੇਰੀ ਗੱਲ ਕੌੜੀ ਬੜੀ ਲੱਗੇਗੀ, ਪਰ ਬਿਨਾਂ ਕੱਟੇ ਵੱਢੇ ਚਲਾ ਦਿਓ, ਕੋਈ ਫਰਕ ਨਹੀਂ ਪੈਂਦਾ।
ਜੀ।
3 ਸਾਲ ਹੋ ਗਏ ਨੇ ਕੌਮੀ ਇਨਸਾਫ ਮੋਰਚੇ ਨੂੰ ਚੱਲਦਿਆਂ, ਹੋ ਗਏ 3 ਸਾਲ।
ਬਿਲਕੁਲ।
ਇਹਦੀ ਪ੍ਰਾਪਤੀ ਦੱਸ ਦੋ ਕੀ ਆ?
ਹੂੰ ਹੂੰ ਹੂੰ
ਮੈਂ ਇਹ ਨਹੀਂ ਕਹਿੰਦਾ ਵੀ ਮੋਰਚਾ ਮਾੜਾ, ਬਾਪੂ ਗੁਰਬਚਨ ਸਿੰਘ ਨਾਲ ਪਿਆਰ ਹੈ, ਜਥੇਦਾਰ ਸਾਹਿਬ ਦੇ ਜਾਨ ਵਾਰਦੇ, ਜਿੰਨੀ ਕੁ ਸਾਡੀ ਔਕਾਤ ਹੈ, ਅਸੀਂ ਉਹਨਾਂ ਦੇ ਨੂੰਹਾਂ ਵਰਗੇ ਵੀ ਨਹੀਂ ਹੈਗੇ।
ਬਿਲਕੁਲ।
ਪਰ ਇੱਕ ਗੱਲ ਇਹ ਦੱਸ ਦਿਓ ਸੰਗਤ ਨੂੰ ਵੀ ਜਿਹੜੇ ਬੰਦੇ ਇਸ ਮੋਰਚੇ ਨੂੰ ਚਲਾ ਰਹੇ ਸੀ ਅੱਜ ਤੋਂ ਸਾਲ 2 ਸਾਲ ਪਹਿਲਾਂ, ਉਹ ਕਿੱਥੇ ਨੇ?
ਜੀ ਕਿੱਥੇ ਨੇ?
ਉਹ ਕਿੱਥੇ ਨੇ? ਤੇ ਇਹਦਾ ਜਵਾਬ ਆਏਗਾ, ਉਹਨਾਂ ਨੂੰ ਕੱਢਿਆ ਗਿਆ। ਫਿਰ ਇਹਦਾ ਸਵਾਲ ਹੈ ਵੀ ਉਹਨਾਂ ਨੂੰ ਕਿਉਂ ਬੰਦਿਆਂ ਨੂੰ?
ਕਿਉਂ ਕੱਢਿਆ ਗਿਆ ਸਹੀ।
ਤੇ ਇਹਦਾ ਜਵਾਬ ਹੋਏਗਾ ਵੀ ਉਹਨਾਂ ਨੇ ਪ੍ਰਾਪਰਟੀਆਂ ਜਿਹੜੀਆਂ ਨੇ, ਜ਼ਮੀਨਾਂ ਜਾਇਦਾਦਾਂ ਬਹੁਤ ਬਣਾ ਲਈਆਂ ਨੇ। ਵਿਦ ਪ੍ਰੂਫ ਗੱਲ ਕਰਾਂਗੇ, ਜੇ ਕਿਸੇ ਨੂੰ ਵਹਿਮ ਹੋਵੇ ਕਦੇ ਕਿਸੇ ਨੂੰ ਇਸ ਗੱਲ ਤੇ, ਠੀਕ ਹੈ ਜੀ, ਵਿਦ ਪ੍ਰੂਫ ਜਿਹੜੀ ਹੈ ਇਸ ਵਿਸ਼ੇ ਤੇ ਗੱਲ ਜਿਹੜੀ ਹੈ ਕੀਤੀ ਜਾਏਗੀ। ਦੂਜੀ ਗੱਲ, ਉਸ ਤੋਂ ਬਾਅਦ ਹੁਣ ਜਿਹੜੇ ਨਵੇਂ ਬੰਦੇ ਚੁਣੇ ਨੇ, ਨਵੇਂ ਬੰਦੇ ਜਿਹੜੇ ਚਲਾ ਰਹੇ ਨੇ, ਮੈਂ ਭੈਣ ਜੀ ਮੈਂ ਨਹੀਂ ਕਹਿੰਦਾ ਵੀ ਮੈਂ ਬਹੁਤ ਚੰਗਾ, ਮੈਂ ਬਹੁਤ ਮਾੜਾ ਹੋਵਾਂਗਾ, ਪਰ ਹੁਣ ਉਹਨਾਂ ਤੇ ਕੀ ਭਰੋਸਾ ਹੈ ਕਿ ਉਹ ਇਹ ਕੁਝ ਨਾ ਕਰਨਗੇ? ਸੋ ਸਭ ਤੋਂ ਵੱਡੀ ਗੱਲ ਸਾਡੇ ਮੋਰਚੇ 'ਚ ਭੈਣ ਜੀ ਇਹੀ ਹੁੰਦੀ ਆ, ਮੋਰਚਾ ਲੱਗਦਾ ਬਾਅਦ ਚ, ਵੇਚਿਆ ਪਹਿਲਾਂ ਜਾਂਦਾ, ਉਹੀ ਬੰਦੇ ਜਿਹੜੇ
ਸੋ ਤੁਸੀਂ ਸਿੱਧੇ ਤੌਰ ਤੇ ਇਹ ਕਹਿ ਰਹੇ ਹੋ,
ਮੋਰਚੇ ਰਸਤੇ ਖਾਲੀ ਕਰਾਉਣ ਵਾਲੇ, ਇਹਦੇ ਕੱਲੇ ਕੱਲੇ ਗੱਲਾਂ ਦੇ ਬੜੇ ਪ੍ਰੂਫ ਨੇ ਉੱਥੇ ਮੌਜੂਦਾ ਰਹਿਣ ਵਾਲੇ ਮੋਰਚੇ ਵਿੱਚ ਬੰਦਿਆਂ ਨੇ ਜਿਹੜੇ ਜ਼ਿੰਮੇਵਾਰ ਸੀਗੇ, ਉਹਨਾਂ ਦੀਆਂ ਕਿਤੇ ਪੜਤਾਲ ਕਰਕੇ ਵੇਖ ਲਿਓ ਤੇ ਜਾਇਦਾਦਾਂ ਮੋਰਚੇ ਦੇ ਦੌਰਾਨ ਕਾ ਪਹਿਲਾਂ ਦੀ ਜਾਇਦਾਦ ਵੇਖ ਲਿਓ ਤੇ ਹੁਣ ਦੀ ਜਾਇਦਾਦ ਵੇਖ ਲਿਓ, ਉਹਨਾਂ ਤੇ ਕੀ ਫਰਕ ਪਿਆ, ਕਿੱਥੇ ਨੇ ਉਹ ਵਕੀਲ, ਕਿੱਥੇ ਨੇ ਉਹ ਜ਼ਿੰਮੇਵਾਰੀਆਂ, ਕਿੱਥੇ ਨੇ ਉਹ, ਮਤਲਬ ਇਹ ਗੱਲ ਵੱਡੀ।
ਜੀ। ਬਿਲਕੁਲ ਬਰਜਿੰਦਰ ਸਿੰਘ ਜੀ, ਇੱਕ ਮਿੰਟ ਮੈਂ ਤੁਹਾਨੂੰ ਜ਼ਰੂਰ ਰੋਕਣਾ ਚਾਹਾਂਗੀ। ਤੁਸੀਂ ਇੱਥੇ ਸਿੱਧੇ ਤੌਰ ਤੇ ਇਲਜ਼ਾਮ ਲਗਾ ਰਹੇ ਹੋ ਕਿ ਜਿਨ੍ਹਾਂ ਨੇ ਇਹ ਮੋਰਚਾ ਸ਼ੁਰੂ ਕੀਤਾ ਉਹ ਲੋਕ ਵਿਕੇ ਤੇ ਉਹਨਾਂ ਨੇ ਇਹ ਜੋ ਹੈ ਆਪਣੀਆਂ ਜ਼ਮੀਨਾਂ ਇਸੇ ਮੋਰਚੇ ਦੇ ਜ਼ਰੀਏ ਬਣਾਈਆਂ। ਕੀ ਸਮਝਦੇ ਹੋ ਕਿੰਨਾਂ ਦੇ ਹੱਥੀਂ ਚੜ੍ਹੇ?
ਕਲੀਅਰ ਗੱਲ ਕਰਾਂਗਾ, ਮੈਂ ਬਿਲਕੁਲ ਕਹਿ ਰਿਹਾ ਜੀ, ਥੋੜੀ ਮੈਂ ਤਾਂ ਸ਼ਰੇਆਮ ਕਹਿ ਰਿਹਾ ਵੀ ਉਹ ਬੰਦੇ ਕਿਉਂ ਕੱਢੇ ਮੋਰਚੇ ਚੋਂ।
ਹੂੰ ਹੂੰ ਨਾਮ ਲਓਗੇ ਕਿਹੜੇ ਬੰਦੇ
ਪਹਿਲਾਂ ਇਹ ਗੱਲ ਜੀ? ਜ਼ਿੰਮੇਵਾਰ ਸੱਜਣ ਨੇ ਜਿਹੜੇ ਸਾਂਭ ਰਹੇ ਨੇ, ਉਹ ਇਸ ਗੱਲ ਨੂੰ ਕਲੀਅਰ ਕਰਨ ਵੀ ਜਿਹੜੇ ਪਹਿਲਾਂ ਬੰਦੇ ਪੰਜ ਸੱਤ ਜ਼ਿੰਮੇਵਾਰ ਮੇਨ ਸੀ, ਇੱਕ ਵੀ ਬੰਦਾ ਮੋਰਚੇ 'ਚ ਨਹੀਂ ਹੈਗਾ, ਸਾਰੇ ਕੱਢੇ ਨੇ, ਕਿਉਂ ਕੱਢੇ ਨੇ? ਇਹ ਸਵਾਲ ਪੁੱਛੋ ਉਹਨਾਂ ਨੂੰ, ਫਿਰ ਉਹਨਾਂ ਨੂੰ ਪੁੱਛੋ ਜਿਹੜਾ ਮੋਰਚਾ ਚਲਾ ਰਹੇ ਨੇ। ਸੋ ਇਸ ਕਰਕੇ ਅਸੀਂ ਭੈਣ ਜੀ, ਇਸੇ ਕਰਕੇ ਮੈਂ ਡਰ ਕੇ ਕਹਿੰਦਾ ਵੀ ਅਸੀਂ ਬਹੁਤ ਘੱਟ, ਮੈਂ ਨਹੀਂ ਜਾਂਦਾ, ਜਿੱਥੇ ਕੋਈ ਲੋੜ ਪਵੇ ਅਸੀਂ ਆਵਾਜ਼ ਬੁਲੰਦ ਕਰ ਦਈਦੀ ਆ। ਇਸੇ ਕਰਕੇ ਇਸੇ ਦੁੱਖ ਤੋਂ ਨਹੀਂ ਜਾਈਦਾ ਭੈਣ ਜੀ, ਇਸੇ ਦੁੱਖ ਤੋਂ ਨਹੀਂ ਜਾਈਦਾ। ਆਹ ਗੱਲ ਹੈ, ਘਰੇ ਬੈਠੇ ਜਿੰਨੇ ਕੁ ਜੋਗੇ ਹੈਗੇ ਕੰਮ ਕਰ ਲਈਦਾ।
ਸੋ ਜੇ ਅਸੀਂ ਫਿਰ ਇਹ ਕੀ ਸਮਝਦੇ ਹੋ, ਫਿਰ ਆਮ ਲੋਕਾਂ ਦਾ ਤੇ ਇਹਦੇ 'ਚ ਕੋਈ ਕਸੂਰ ਨਹੀਂ ਹੋਇਆ? ਅਸੀਂ ਅਕਸਰ ਹੀ ਕਹਿੰਦੇ ਆ ਵੀ ਸੰਗਤ ਨਹੀਂ ਪਹੁੰਚਦੀ ਮੋਰਚਿਆਂ ਤੇ।
ਲੋਕਾਂ ਦਾ ਤਾਂ ਕਸੂਰ ਹੁੰਦਾ ਹੀ ਨਹੀਂ ਕਦੇ, ਕਸੂਰ ਤੇ ਸਾਡੇ ਵਰਗਿਆਂ ਦਾ ਹੁੰਦਾ ਜਿਹੜੇ ਆਪ ਕਹਿੰਦੇ ਅਸੀਂ ਲੀਡਰ ਆ। ਕਸੂਰ ਤੇ ਮੇਰੇ ਵਰਗਿਆਂ ਦਾ ਜਿਹੜੇ ਕਹਿੰਦੇ ਅਸੀਂ ਲੀਡਰ ਬਣ ਗਏ, ਅਸੀਂ ਜ਼ਿੰਮੇਵਾਰ ਆ, ਅਸੀਂ ਪੰਥਕ ਆ। ਲੀਡਰ ਹੀ ਗੱਦਾਰ ਨਿਕਲਦਾ ਭੈਣ ਜੀ, ਸੰਗਤ ਥੋੜੀ ਕਦੇ ਗੱਦਾਰ ਹੁੰਦੀ ਆ।
ਹਨਾ, ਕਿਉਂਕਿ ਬਰਗਾੜੀ ਵੇਲੇ ਵੀ ਸਾਡੇ ਨਾਲ ਅਜਿਹਾ ਹੀ ਹੋਇਆ, ਬਹੁਤ ਸਾਰੀ ਸੰਗਤ ਨੇ ਸਮਰਥਨ ਦਿੱਤਾ ਕੁਝ ਪਰ
ਜਿੰਨੇ ਮਰਜ਼ੀ ਮੋਰਚੇ ਵੇਖ ਲਓ ਤੁਸੀਂ ਹੁਣ ਤੱਕ ਦੇ ਕੱਢ ਕੇ, ਲੀਡਰ ਨੇ ਗੱਦਾਰੀ ਕੀਤੀ ਹੈ, ਸੰਗਤ ਨੇ ਗੱਦਾਰੀ ਨਹੀਂ ਕੀਤੀ ਕਦੇ।
ਸੋ ਕੀ ਸਮਝਦੇ ਹੋ ਕਿਹੋ ਜਿਹੇ ਲੀਡਰ ਹੋਣੇ ਚਾਹੀਦੇ ਆ ਵੀ ਜਿਹੜੇ ਕੌਮ ਨੂੰ ਫਿਰ ਸਿੱਧੇ ਪਾਸੇ ਲੈ ਕੇ ਜਾਣ ਜਾਂ ਸਾਡੇ ਹੱਕ ਦਿਵਾਉਣ?
ਭੈਣ ਜੀ, ਉਹ ਅਕਾਲ ਪੁਰਖ ਵਾਹਿਗੁਰੂ ਜਾਣਦਾ, ਭਜਨ ਬੰਦਗੀ ਸਿਮਰਨ ਵਾਲੀਆਂ ਰੂਹਾਂ ਚਾਹੀਦੀਆਂ ਨੇ ਉਹੀ ਜਾਣਦਾ।
ਜੀ,
ਮੇਰੀ ਕੋਈ ਔਕਾਤ ਹੈ ਨਹੀਂ ਵੀ ਮੈਂ ਦੱਸ ਸਕਾਂ ਵੀ ਮੈਂ ਤਾਂ ਇੱਕੋ ਗੱਲ ਕਹਿੰਦਾ, ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਿਆਂ ਤੋਂ ਬਾਅਦ ਮੇਰੀ ਕੋਈ ਐਡੀ ਸੋਝੀ ਨਹੀਂ ਹੈਗੀ ਵੀ ਮੈਨੂੰ ਕੋਈ ਲੀਡਰ ਨਜ਼ਰ ਆਇਆ ਹੋਵੇ। ਠੀਕ ਹੈ ਜੀ, ਤੇ ਬਸ ਸਾਨੂੰ ਤਾਂ ਗੁਰੂ ਸਾਹਿਬ ਕਿਰਪਾ ਕਰਨ, ਜਿਹੜਾ ਵੀ ਆਵੇ ਉਹ ਭਜਨ ਬੰਦਗੀ ਦਾ ਪੂਰਾ ਸੂਰਾ ਹੋਵੇ ਤੇ ਉਹੀ ਸਾਂਭ ਸਕਦਾ, ਜਿਹਦਾ ਨਿਤਨੇਮ ਹੋਵੇ, ਜਿਹੜਾ ਸਿਮਰਨ ਹੋਵੇ ਜੀ।
ਬਿਲਕੁਲ। ਸੋ ਇਸ ਵੇਲੇ ਫਿਰ ਅਸੀਂ ਇਹ ਸਮਝੀਏ ਕਿ ਜੇਕਰ ਸਾਡੇ ਕੋਲ ਕੋਈ ਲੀਡਰ ਨਹੀਂ, ਜੇਕਰ ਸਾਨੂੰ ਕੋਈ ਸੰਗਤ ਨੂੰ ਆਗੂ ਕਰਨ ਵਾਲਾ ਨਹੀਂ, ਤੇ ਕੀ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਜਿਹੜੇ ਵਿੱਢੇ ਹੋਏ ਇਹ ਸਾਰੇ ਸੰਘਰਸ਼ ਨੇ, ਇਹਨਾਂ ਦੀ ਤਾਰੋ ਪੀੜ ਹੁੰਦੇ ਨਜ਼ਰ ਆ ਰਹੇ ਨੇ?
ਭੈਣ ਜੀ, ਤਾਰੋ ਪੀੜ ਹੁੰਦੇ ਹੀ ਪਏ ਨੇ ਹੁਣ ਤੱਕ।
ਹੂੰ
ਜਥੇਦਾਰ ਦੀ ਗੱਲ ਕਰੀਏ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੀ, ਜੇ ਪਹਿਲੇ ਜਥੇਦਾਰ ਸੀ ਉਹ ਮਾੜੇ ਸੀ ਕਿਆ? ਉਹਨਾਂ ਨੇ ਕੀ ਗੁਨਾਹ ਕੀਤਾ ਸੀ? ਉਹਨਾਂ ਦਾ ਗੁਨਾਹ ਇਹ ਸੀ ਵੀ ਉਹਨਾਂ ਨੇ ਬਾਦਲਾਂ ਨੂੰ ਸਾਹਮਣੇ ਬੁਲਾ ਕੇ ਉਹਨਾਂ ਨੂੰ ਸਜ਼ਾ ਲਾਤੀ, ਇਹ ਗੁਨਾਹ ਸੀ ਉਹਨਾਂ ਦਾ।
ਹੂੰ ਹੂੰ
ਮਤਲਬ ਜੇ ਇਹ ਗੁਨਾਹ ਸੀ ਤਾਂ ਜਥੇਦਾਰ ਬਦਲਤੇ। ਜਿਹੜਾ ਨਵੇਂ ਜਥੇਦਾਰ ਆਇਆ, ਮੈਂ ਨਹੀਂ ਕਹਿੰਦਾ ਉਹਨੇ ਲੋਕਾਂ 'ਚ ਵਧੀਆ ਅਕਸ ਬਣਾ ਲਿਆ, ਪਰ ਕੀ ਉਹਨੇ ਉਸ ਗੱਲ ਤੇ ਸਟੈਂਡ ਲਿਆ ਬਾਦਲਾਂ ਵਾਲੀ ਤੇ?
ਬਿਲਕੁਲ।
ਮੈਂ ਗੜਗੱਜ ਸਾਹਿਬ ਨੂੰ, ਮੇਰਾ ਕੋਈ ਵੈਰ ਥੋੜੀ ਉਹਨਾਂ ਨਾਲ, ਪਰ ਇੱਕ ਵਾਰ ਗੜਗੱਜ ਸਾਹਿਬ ਖੁੱਲ ਕੇ ਕਹਿਣ ਵੀ ਬਾਦਲਾਂ ਨੇ ਕੀ ਕੀਤਾ ਉਹਨਾਂ ਨੇ। ਦੱਸੋ, ਜਿਹੜੇ ਬਾਗੀ ਹੋ ਗਏ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਜ਼ਾ ਲੱਗੀ ਤੋਂ ਬਾਗੀ ਹੋ ਗਏ, ਜਿਹੜੇ ਕਹਿਣ ਲੱਗੇ ਵੀ ਸਾਨੂੰ ਧੱਕੇ ਨਾਲ ਬੁਲਾਇਆ, ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਤੋਂ ਕਿ ਉਹਨਾਂ ਨੂੰ ਪੰਥ ਚੋਂ ਛੇਕਤਾ ਗੜਗੱਜ ਸਾਹਿਬ ਨੇ। ਗੜਗੱਜ ਸਾਹਿਬ ਤੁਰਦੇ ਪਏ ਨੇ, ਲੋਕਾਂ ਦੇ ਵਿਚਰਦੇ ਪਏ ਨੇ। ਮੈਂ ਨਹੀਂ ਕਹਿੰਦਾ ਜਿਹੜਾ ਕੰਮ ਕਰ ਰਹੇ ਚੰਗਾ ਕਰਦੇ ਪਏ ਨੇ, ਪਰ ਜਿਹੜਾ ਕੰਮ ਕਰਨਾ ਸੀ ਉਹ ਕਿੱਥੇ ਆ? ਮਤਲਬ ਅਸੀਂ ਲੋਕਾਂ ਨੂੰ ਲੋਲੀਪੌਪ ਦੇ ਕੇ ਜਿਹੜਾ ਅਸਲ ਕੰਮ ਸੀ ਛੱਡਤਾ।
ਸੋ
ਕੀ ਰਘਬੀਰ ਸਿੰਘ ਵਿੱਚ ਕੀ ਕਮੀ ਸੀ ਫਿਰ ਦੱਸੋ? ਜਥੇਦਾਰ ਸੁਲਤਾਨ ਸਿੰਘ ਵਿੱਚ ਕੀ ਕਮੀ ਸੀ? ਦਮਦਮਾ ਸਾਹਿਬ ਵਾਲਿਆਂ 'ਚ ਕੀ ਗੁਨਾਹ ਸੀ ਉਹਨਾਂ ਦਾ?
ਬਿਲਕੁਲ, ਹੱਲ ਕੀ ਹੋਵੇ
ਜਥੇਦਾਰ ਤੋਂ?
ਹੱਲ ਕੀ ਹੋਵੇ ਭਾਈ ਸਾਹਿਬ, ਇਹ ਸਾਰੀਆਂ ਚੀਜ਼ਾਂ ਦਾ ਹੱਲ ਕੀ ਹੋ ਸਕਦਾ?
ਹੱਲ ਭੈਣ ਜੀ, ਕੌਮ ਸਭ ਆਪਣੀ ਆਪਣੀ ਡਫਲੀ ਵਜਾਉਂਦੇ ਪਏ ਨੇ ਭੈਣ ਜੀ, ਸਭ ਆਪਣੀ ਆਪਣੀ ਡਫਲੀ ਵਜਾ ਰਹੇ ਨੇ, ਸਭ ਆਪਣੀ ਆਪਣੀ।
ਬਿਲਕੁਲ।
ਹੱਲ ਇਹਦਾ ਇਹੀ ਆ, ਕੌਮ ਭਜਨ ਬੰਦਗੀ ਕਰੋ, ਸਿਮਰਨ ਕਰੋ, ਬਾਣੀ ਪੜ੍ਹੋ, ਜਿੰਨਾ ਹੋ ਸਕਦਾ ਆਪਣਾ ਅਧਿਆਤਮਿਕ ਜੀਵਨ ਜਿੰਨਾ ਸਾਡਾ ਮਜ਼ਬੂਤ ਹੋਏਗਾ। ਮੇਰੇ ਵਰਗੇ ਗੱਲਾਂ ਜ਼ਿਆਦੀਆਂ ਕਰਦੇ ਨੇ, ਨਿਤਨੇਮ ਹੈ ਨਹੀਂ। ਆਹ ਗੱਲਾਂ ਨੇ ਬਸ। ਸੰਤਾਂ ਦੇ ਵੇਲੇ ਜੇ ਕੋਈ ਸਿੰਘ ਕੁਰਬਾਨੀ ਬਾਣੀ ਕਰਨ, ਜੇ ਕੋਈ ਸਿੰਘ ਕਿਸੇ ਨੂੰ ਸੋਧਣ ਜਾਂਦਾ ਸੀ, 100 ਪਾਠ ਉਹਦਾ ਨਿਤਨੇਮ ਜਪਜੀ ਸਾਹਿਬ ਦਾ ਹੁੰਦਾ ਸੀ, ਤਾਂ ਜਾ ਕੇ ਕਿਤੇ ਕੁਰਬਾਨੀ ਕਰਦੇ ਸੀ ਉਹ। ਗੱਲਾਂ ਨਹੀਂ ਸੀ ਹੁੰਦੀਆਂ ਉਹਨਾਂ ਦੀਆਂ, ਉਹ ਸਾਰਾ ਦਿਨ ਬਾਣੀ ਪੜ੍ਹਦੇ ਸੀ, ਰਾਤਾਂ ਨੂੰ ਜਾ ਕੇ ਫਿਰ ਸਾਰਾ ਦਿਨ ਕਮਰਿਆਂ 'ਚ ਬਹਿ ਕੇ ਬਾਣੀ ਪੜ੍ਹਨੀ, ਰਾਤ ਨੂੰ ਜਾ ਕੇ ਖੇਡ ਵਰਤਾ ਕੇ ਆਉਣੀ। ਤੇ ਅੱਜ ਕੱਲ੍ਹ ਮੇਰੇ ਵਰਗੇ ਤਾਂ ਭੈਣ ਜੀ ਉੱਠਦੇ ਸਵੇਰੇ 10 ਵਜੇ ਨੇ ਤੇ ਬਾਣੀ ਤਾਂ ਕੇਸ ਨੇ ਕੀ ਪੜ੍ਹਨੀ।
ਬਿਲਕੁਲ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਸਮਾਂ ਦੇਣ ਦੇ ਲਈ ਜੀ। ਫਤਿਹ ਅਰਜ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।